ਮੈਂ ਚੱਲ ਫਿਰ ਨਹੀਂ ਸਕਦੀ, ਵਾਸ਼ਰੂਮ ਨਹੀਂ ਜਾ ਸਕਦੀ। ਕਈ ਜਗ੍ਹਾ ਤੇ ਗਏ ਬੇਟਾ, ਕਈ ਜਗ੍ਹਾ ਤੇ ਗਏ, ਫਰਕ ਫਰਕ ਨਹੀਂ ਪਿਆ।
ਕਰਾਇਆ? ਫਰਕ ਨਹੀਂ ਪਿਆ।
ਇਲਾਜ ਤੇ ਮੇਰਾ ਤੀਸਰੇ ਦਿਨ ਹੀ ਫਰਕ ਪੈ ਗਿਆ। ਪੰਦਰਾਂ ਦਿਨ ਮੈਂ ਲਗਾਤਾਰ ਆਈ ਸੀ, ਤੀਜੇ ਦਿਨ ਵਾਸ਼ਰੂਮ ਆਪ ਹੀ ਜਾਣ ਲੱਗ ਪਈ ਸੀ।
ਜਿਸ ਤਰ੍ਹਾਂ ਕਿ ਸਰੀਰ ਦਾ ਢਾਂਚਾ ਹੱਡੀਆਂ ਤੋਂ ਬਣਦਾ ਤੇ ਹੱਡੀਆਂ ਦੀ ਜਿਹੜੀ ਹੈ ਉਹ ਮਾਹਿਰ doctor ਦਾ ਅ, ਉਹਨਾਂ ਦਾ ਕੰਸਲਟੈਂਟ ਬਹੁਤ ਜ਼ਰੂਰੀ ਹੈ, ਕਿਉਂਕਿ ਸਰੀਰ ਦੇ ਵਿੱਚ ਕਈ ਬਿਮਾਰੀਆਂ ਆ ਜਾਂਦੀਆਂ ਜੋ ਕਿ ਇੱਕ ਆਪਰੇਸ਼ਨ ਤਾਂ ਨਹੀਂ ਬਲਕਿ ਹੱਡੀਆਂ ਨੂੰ ਸਹੀ ਤਰ੍ਹਾਂ ਉਹਦਾ ਟਰੀਟ ਕਰਨ ਦੇ ਵਿੱਚ, ਜਿਹਨੂੰ ਫਿਜ਼ੀਓਥੈਰੇਪੀ ਕਿਹਾ ਜਾਂਦਾ ਹੈ, ਫਿਜ਼ੀਓਥੈਰੇਪੀ ਨਾਲ ਠੀਕ ਹੋ ਜਾਂਦੀਆਂ ਹਨ, ਲੱਖਾਂ ਦਾ ਬਚਾਅ ਵੀ ਹੋ ਜਾਂਦਾ ਤੇ ਜ਼ਿੰਦਗੀ ਜਿਹੜੀ ਹੈ ਉਹ ਸੁਖਾਵੀਂ ਹੋ ਜਾਂਦੀ ਹੈ। ਤੇ ਇਸੇ ਅ, ਤਰ੍ਹਾਂ ਅੱਜ ਇੱਕ ਹੋਰ ਪੇਸ਼ੈਂਟ ਨਾਲ ਇੰਟਰੋਡਿਊਸ ਕਰਾਵਾਂਗੇ ਜਿਨ੍ਹਾਂ ਨੂੰ ਸਾਇਟਿਕਾ ਦੀ ਪ੍ਰੋਬਲਮ ਸੀ, ਡਿਸਕ ਦੀ ਪ੍ਰੋਬਲਮ ਸੀ, ਜਿਹੜੇ ਅੱਜ ਟਰੀਟ ਹੋ ਚੁੱਕੇ ਆ। ਉਹਨਾਂ ਪਹਿਲਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਸੰਤੋਸ਼ ਰਾਣੀ।
ਸੰਤੋਸ਼ ਜੀ, ਤੁਹਾਨੂੰ ਕੀ ਪ੍ਰੋਬਲਮ ਸੀ ਤੇ ਕਿੰਨੇ ਚਿਰ ਤੋਂ ਸੀ?
ਮੇਰੀ ਡਿਸਕ ਦੀ ਪ੍ਰੋਬਲਮ ਤਿੰਨ ਮਹੀਨੇ ਤੋਂ ਸੀ ਜ਼ਿਆਦਾ, ਬਹੁਤ ਜ਼ਿਆਦਾ।
ਤਿੰਨ ਮਹੀਨੇ ਤੋਂ ਤੁਹਾਡੇ ਕੋਲ?
ਬਹੁਤ ਜ਼ਿਆਦਾ ਸੀ।
ਹਾਂਜੀ। ਤੇ ਕਿਸ ਤਰ੍ਹਾਂ ਤਕਲੀਫ ਕਿਸ ਤਰ੍ਹਾਂ ਦੀ ਸੀ?
ਹਾਂਜੀ। ਮੈਂ ਚੱਲ ਫਿਰ ਨਹੀਂ ਸਕਦੀ, ਵਾਸ਼ਰੂਮ ਨਹੀਂ ਜਾ ਸਕਦੀ। ਦੋ ਜਣੇ ਪਕੜ ਕੇ ਵਾਸ਼ਰੂਮ ਖੜਦੇ ਸੀ, ਵਾਸ਼ਰੂਮ ਬੈਠਾ ਨਹੀਂ ਜਾਂਦਾ, ਇੰਨੀ ਕੁ ਦਰਦ ਹੁੰਦੀ ਸੀ ਬਹੁਤ ਜ਼ਿਆਦਾ। ਮੈਂ ਤਾਂ ਬਹੁਤ ਦਰਦ ਹੁੰਦੀ।
ਯਾਨੀ ਕਿ ਡਿਸਕ ਦੀ ਪੇਨ ਜੋ ਹੁੰਦੀ ਹੈ ਸ- ਬਹੁਤ ਜ਼ਿਆਦਾ ਖਤਰਨਾਕ ਪੇਨ ਹੁੰਦੀ ਹੈ, ਬੰਦਾ ਨਾ ਉੱਠ ਸਕਦਾ, ਨਾ ਸੋ ਸਕਦਾ, ਨਾ ਬੈਠ ਸਕਦਾ, ਨਾ ਚੱਲ ਫਿਰ ਸਕਦਾ। ਤੇ ਇਸ ਤਰ੍ਹਾਂ ਦੀ ਦਰਦ ਲੈ ਕੇ ਤੁਸੀਂ ਹੋਰ ਵੀ ਕਿਤੇ ਡਾਕਟਰਸ ਨੂੰ ਮਿਲੇ ਹੋਣੇ, ਹੋਰ ਵੀ ਇਲਾਜ ਕਰਾਇਆ?
ਕਈ ਜਗ੍ਹਾ ਤੇ ਗਏ ਬੇਟਾ, ਕਈ ਜਗ੍ਹਾ ਤੇ ਗਏ, ਫਰਕ ਨਹੀਂ ਫਰਕ ਨਹੀਂ ਪਿਆ।
ਪਰ ਫਰਕ ਨਹੀਂ ਪਿਆ। ਤੇ ਫਿਰ ਤੁਸੀਂ ਅ, ਬਾਬਾ ਫਿਜ਼ੀਓਥੈਰੇਪੀ ਸੈਂਟਰ ਆਏ ਤਾਂ ਉਸ ਤੋਂ ਬਾਅਦ ਕਿੰਨਾ ਕੁ ਚਿਰ ਇਲਾਜ ਚੱਲਿਆ ਤੁਹਾਡਾ?
ਇਲਾਜ ਤੇ ਮੇਰਾ ਤੀਸਰੇ ਦਿਨ ਹੀ ਫਰਕ ਪੈ ਗਿਆ ਸੀ। ਪੰਦਰਾਂ ਦਿਨ ਮੈਂ ਲਗਾਤਾਰ ਆਈ ਸੀ ਤਾਂ ਮੁੜ ਕੇ ਹੁਣ ਦੋ
ਤਿੰਨ ਮਹੀਨੇ ਤੁਸੀਂ ਬਾਹਰ ਇਲਾਜ ਕਰਾਉਂਦੇ ਰਹੇ, ਕੋਈ ਫਰਕ ਨਹੀਂ ਪਿਆ, ਇੱਥੇ ਤੀਜੇ ਦਿਨ ਫਰਕ ਪੈ ਗਿਆ।
ਤੀਜੇ ਦਿਨ ਫਰਕ ਪਿਆ, ਤੀਜੇ ਦਿਨ ਵਾਸ਼ਰੂਮ ਆਪ ਹੀ ਜਾਣ ਲੱਗ ਪਈ ਸੀ।
ਤੇ ਇਸ ਤਰ੍ਹਾਂ ਦਾ ਕਿਹੜਾ ਟ੍ਰੀਟਮੈਂਟ ਕੀਤਾ doctor ਸਾਹਿਬ ਨੇ ਕਿ ਜਾਦੂ ਹੋ ਗਿਆ?
ਇਹ ਤਾਂ ਸਾਡਾ ਤਾਂ ਰੱਬ ਸੀ, ਹੁਣ ਪਤਾ ਨਹੀਂ ਹੁਣ ਮਸ਼ੀਨਾਂ ਨੇ ਹੀ ਇਹਨਾਂ ਨੇ ਜੋ ਵੀ ਕੀਤਾ, ਥੈਰੇਪੀ ਨਾਲ ਕੀਤਾ।
ਤੇ ਇੱਥੇ ਇਹਨਾਂ ਦੇ ਬਾਰੇ ਤੁਹਾਨੂੰ ਦੱਸਿਆ ਹੀ ਇਹਨੇ?
ਹਾਂ, ਮੈਂ ਆਪਣੀ ਬੇਟੀ ਦੀ ਅੱਖ ਬਣਵਾਈ ਸੀ ਨਾ, ਉੱਥੇ ਜਦ ਜ਼ਿਆਦਾ ਪੇਨ ਹੋ ਗਈ ਤਾਂ ਉਹਨਾਂ ਦੋ ਜਾਣੀਆਂ ਨੇ ਬਣ- ਇੱਥੋਂ ਠੀਕ ਹੋਈਆਂ। ਉਹਨਾਂ ਨੇ ਕਿਹਾ, ਮੋਨਾ ਆਪਣੀ ਮੰਮੀ ਨੂੰ ਉੱਥੇ ਲੈ ਜਾ। ਤੇ ਫਿਰ ਮੈਂ ਇੱਥੇ ਲੈ ਕੇ ਬੇ- ਬੇਟਾ ਤੇ ਬੇਟੀ ਇੱਥੇ ਲੈ ਕੇ ਆਏ, ਪਕੜ ਕੇ ਲੈ ਕੇ ਆਏ। ਤੁਰਿਆ ਨਹੀਂ ਸੀ ਜਾਂਦਾ, ਵੀਲ ਚੇਅਰ ਤੇ ਆਈ ਸੀ।
ਤੇ ਤਿੰਨ ਦਿਨ ਬਾਅਦ ਤੁਸੀਂ ਆਪ ਤੁਰਨਾ ਫਿਰਨਾ ਸ਼ੁਰੂ ਕਰ, ਹੁਣ ਠੀਕ ਹੋ ਗਏ?
ਆਪ ਤੁਰਨ ਆਪ ਵਾਸ਼ਰੂਮ ਜਾਣ ਲੱਗ ਪਈ। ਹਾਂ, ਓਕੇ।
ਤੇ ਜਿਸ ਤਰ੍ਹਾਂ ਕਿ ਇਹਨਾਂ ਦਾ ਕਹਿਣਾ ਹੈ ਤਿੰਨ ਦਿਨ ਬਾਅਦ ਠੀਕ ਹੋ ਗਏ, ਉਸ ਤੋਂ ਪਹਿਲਾਂ ਇਹਨਾਂ ਨੂੰ ਫੜ ਕੇ ਲਿਆਂਦਾ ਗਿਆ ਸੀ। doctor ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਤੇ doctor ਸਾਹਿਬ, ਅ, ਸਭ ਤੋਂ ਪਹਿਲਾਂ ਤੁਹਾਡੇ ਨਾਲ ਗੱਲ ਕਰਾਂਗੇ, ਜਿਹੜੀ ਪੇਨ ਹੈਗੀ ਹੈ ਇੱਕ ਤਿੰਨ ਤਿੰਨ ਮਹੀਨੇ ਲੋਕ ਅ, ਇਹਦਾ ਇਲਾਜ ਕਰਾਉਂਦੇ ਨਹੀਂ ਹੁੰਦਾ, ਤੇ ਤੁਸੀਂ ਕਿਸ ਤਰ੍ਹਾਂ ਦਾ ਇਸ ਤਰ੍ਹਾਂ ਟ੍ਰੀਟਮੈਂਟ ਕਰਦੇ ਹੋ, ਤਿੰਨ ਦਿਨਾਂ 'ਚ ਬੰਦਾ ਠੀਕ ਹੋ ਜਾਂਦਾ?
ਸਰ, ਇਹ ਸਭ ਪਰਮਾਤਮਾ ਦੀ ਕਿਰਪਾ ਹੈ। ਇਹ ਡਿਪੈਂਡ ਕਰਦਾ ਪੇਸ਼ੈਂਟ ਟੂ ਪੇਸ਼ੈਂਟ ਰਿਕਵਰੀ ਜਿਹੜੀ ਹੈ। ਐਕਚੁਅਲੀ ਮੈਡਮ ਨੂੰ ਪ੍ਰੋਬਲਮ ਸੀਗੀ ਪੀਆਈਵੀਡੀ, ਜਿਹਨੂੰ ਆਪਾਂ ਪ੍ਰੋਲੈਪਸ ਇੰਟਰਵਰਟੀਬਰਲ ਡਿਸਕ ਕਹਿੰਦੇ ਹਾਂ। ਹੁੰਦਾ ਕੀ ਹੈ ਕਿ ਹਰ ਮਣਕੇ ਦੇ ਨਾਲ ਡਿਸਕ ਹੁੰਦੀ ਹੈ, ਡਿਸਕ ਵਿੱਚ ਜੈਲੀ ਟਾਈਪ ਮਟੀਰੀਅਲ ਹੁੰਦਾ ਹੈ। ਉਹ ਮਟੀਰੀਅਲ ਜਿਹੜਾ ਜੈਲ ਹੈ, ਉਹ ਥੋੜ੍ਹੀ ਜਿਹੀ ਬਾਹਰ ਆ ਜਾਂਦੀ ਹੈ, ਜਿਹੜੀ ਨਰਵ ਕੰਪਰੈਸ਼ਨ ਕ੍ਰੀਏਟ ਕਰ ਦਿੰਦੀ ਹੈ। ਇਹਨਾਂ ਦੀ ਨਸ 'ਤੇ ਦਬਾਅ ਸੀ, ਜਿਹਦੇ ਕਰਕੇ ਬਹੁਤ ਹੀ ਜ਼ਿਆਦਾ ਸ਼ੂਟਿੰਗ ਪੇਨ ਸੀ। ਪੇਨ ਇੰਨੀ ਜ਼ਿਆਦਾ ਇੰਟੈਂਸ ਸੀਗੀ ਕਿ ਕੋਈ ਵੀ ਪੇਨ ਕਿਲਰ ਮੈਡੀਸਿਨ ਜਾਂ ਇੰਜੈਕਸ਼ਨ ਇਹਨਾਂ ਨੂੰ ਅਸਰ ਨਹੀਂ ਸੀ ਕਰਦਾ। ਪਰ ਵਿਦ ਗੋਡ ਗ੍ਰੇਸ ਕਿ ਅਸੀਂ ਐਡਵਾਂਸ ਨਿਊਰੋ ਫਿਜ਼ੀਓਥੈਰੇਪੀ ਟ੍ਰੀਟਮੈਂਟ ਕੀਤੀ ਹੈ। ਸਾਡੇ ਕੋਲ ਕੁਝ ਐਡਵਾਂਸ ਮੋਡੈਲਿਟੀਜ਼ ਨੇ ਅ, ਜਿਹੜੀਆਂ ਫਿਜ਼ੀਓਥੈਰੇਪੀ ਦੀਆਂ ਨੇ, ਜਿਹਦੇ ਨਾਲ ਰਿਕਵਰੀ ਫਾਸਟ ਹੋ ਜਾਂਦੀ ਹੈ।
ਸੋ ਉਹਦੇ ਨਾਲ ਟਰੀਟਮੈਂਟ ਸਟਾਰਟ ਕੀਤਾ ਤੇ ਤੀਸਰੇ ਦਿਨ ਇਹਨਾਂ ਨੂੰ ਜਿਹੜਾ ਉਹ ਫਰਕ ਪੈਣਾ ਸਟਾਰਟ ਹੋ ਗਿਆ। ਪੰਦਰਾਂ ਡੇਜ਼ ਲਗਾਤਾਰ ਆਏ ਨੇ, ਉਸ ਤੋਂ ਬਾਅਦ ਇਹਨਾਂ ਨੂੰ ਗੈਪ ਪਾ ਕੇ ਬੁਲਾ ਰਹੇ ਹਾਂ। ਅੱਜ ਵਾਹਿਗੁਰੂ ਦੀ ਕਿਰਪਾ ਨਾਲ ਕਾਫੀ ਠੀਕ ਨੇ।
ਸਰ, ਇਸ ਤਰ੍ਹਾਂ ਦੀ ਪੇਨ ਜਦੋਂ ਕੰਟੀਨਿਊਸਲੀ ਹੁੰਦੀ ਹੈ, ਮੈਡੀਸਨ ਟਰੀਟ ਨਹੀਂ ਕਰ ਪਾਉਂਦੀ ਹੈ, ਤੇ ਕੁਝ doctor ਸਰਜਰੀ ਵੱਲ ਉਹਨਾਂ ਨੂੰ ਰਿਕਮੈਂਡ ਕਰ ਦਿੰਦੇ, ਤੁਹਾਨੂੰ ਸਰਜਰੀ ਕਰਾਉਣੀ ਪੈਣੀ ਹੈ, ਤੇ ਜਿਹੜੀ ਸਰਜਰੀ ਹੈ ਉਹ ਨਾ ਕਰਾ ਕੇ ਤੁਸੀਂ ਫਿਜ਼ੀਓਥੈਰੇਪੀ ਨਾਲ ਠੀਕ ਕਰ ਦਿੰਦੇ ਹੋ। ਦੋਨਾਂ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਪੋਸੀਬਲ ਕਿਸ ਤਰ੍ਹਾਂ ਹੁੰਦਾ ਹੈ?
ਸਰ, ਦੇਖੋ, ਜਿਹੜਾ ਸਰਜਨ ਹੈ ਉਹਨਾਂ ਨੇ ਸਰਜਰੀ ਨਾਲ ਟਰੀਟ ਕਰਨਾ, ਅਸੀਂ ਕੰਜ਼ਰਵੇਟਿਵ ਮੈਥਡ ਨਾਲ ਟਰੀਟ ਕਰਨਾ। ਉਹਨਾਂ ਦਾ ਆਪਣਾ ਤਰੀਕਾ ਕਰਨ ਦਾ ਤੇ ਸਾਡਾ ਆਪਣਾ ਤਰੀਕਾ ਕਰਨ ਦਾ। ਮੈਂ ਕਿ ਅਸੀਂ ਕਿਸੇ ਨੂੰ ਕੰਟਰਾਡਿਕਟ ਨਹੀਂ ਕਰਦੇ, ਪਰ ਉਹਨਾਂ ਦਾ ਆਪਣਾ ਵੇ ਹੈ, ਅਸੀਂ ਬਿਨਾਂ ਸਰਜਰੀ ਤੋਂ ਕਰਨਾ ਤੇ ਉਹਨਾਂ ਨੇ ਉਹ ਪੇਨ ਜਿਹੜੀ ਹੈ ਸਰਜਰੀ ਕਰਕੇ ਘਟਾਉਣੀ ਹੈ।
ਤੇ ਕੁੱਲ ਗੱਲ ਕਰੀਏ ਕਿ ਇਹਨਾਂ ਦਾ ਜਿਹੜਾ ਟਰੀਟਮੈਂਟ ਦੇ ਵਿੱਚ ਕੁੱਲ ਕ- ਕਿੰਨਾ ਕੁ ਖਰਚਾ ਆਇਆ ਹੋਣਾ?
ਸਰ, ਖਰਚਾ ਤਕਰੀਬਨ ਤੁਸੀਂ ਲਾ ਲਓ ਕਿ ਵੀਹ ਪੱਚੀ ਹਜ਼ਾਰ ਰੁਪਏ ਤੋਂ ਵੱਧ ਖਰਚਾ ਨਹੀਂ ਹੈਗਾ।
ਮਤਲਬ ਕਿ ਵੀਹ ਪੱਚੀ ਹਜ਼ਾਰ ਤੋਂ ਬੰਦਾ ਪੂਰਾ ਸਟੈਂਡ ਹੋ ਜਾਂਦਾ ਹੈ। ਅਗਰ ਜੇ ਸਰਜਰੀ ਵੱਲ ਜਾਈਏ ਤਾਂ ਵੀਹ ਪੱਚੀ ਲੱਖ ਵੀ ਹੋ ਸਕਦਾ ਹੈ।
ਕੁਛ ਵੀ ਕਹਿ ਸਕਦੇ ਹਾਂ, ਕੁਛ ਵੀ ਕਹਿ ਸਕਦੇ ਹਾਂ।
ਤੇ ਬਿਨਾਂ ਸਰੀਰ ਦੇ ਵਿੱਚ ਕੋਈ ਕੱਟ ਕੀਤੇ ਆਪਾਂ ਬੋ- ਦੁਬਾਰਾ ਬੋਨਸ ਨੂੰ ਉਸ ਪੋਜੀਸ਼ਨ ਤੇ ਲਿਆ ਦਿੰਦੇ ਹਾਂ, ਦੁਬਾਰਾ ਅਸੀਂ ਅ, ਜੋ ਟਰੀਟ ਕਰਕੇ ਸਟਰਕਚਰ ਬੋਡੀ ਦਾ ਉਸ ਹਿਸਾਬ ਨਾਲ ਖੜਾ ਕਰ ਦਿੰਦੇ ਹਾਂ।
ਮੇਨ ਕੀ ਹੈ ਕਿ ਸਰ, ਅਸੀਂ ਕੋਈ ਛੇੜਖਾਨੀ ਇੱਦਾਂ ਸਰਜੀਕਲ ਇੰਟਰਵੈਂਸ਼ਨ ਨਹੀਂ ਕਰਨੀ ਹੁੰਦੀ। ਸਾਡਾ ਕੰਮ ਜਿਹੜਾ ਹੁੰਦਾ ਉਹ ਕਲੋਜ਼ ਮੈਥਡ ਨਾਲ ਹੁੰਦਾ, ਸਿਰਫ ਕਿਰਨਾਂ ਵਾਲੇ ਟਰੀਟਮੈਂਟ ਨਾਲ। ਜਿਵੇਂ ਅਸੀਂ ਡੀ ਸਪਾਈਨਲ ਡੀਕੰਪਰੈਸ਼ਨ ਥੈਰੇਪੀ ਦੇ ਦਿੰਦੇ ਹਾਂ, ਉਹਦੇ ਨਾਲ ਜਿਹੜਾ ਕੰਪਰੈਸ਼ਨ ਹੁੰਦਾ, ਜਿਹੜਾ ਡਾਇਮੀਟਰ ਡਿਕਰੀਜ਼ ਹੋਏ ਹੁੰਦੇ, ਉਹ ਡਾਇਮੀਟਰ ਆਪਾਂ ਇੰਕਰੀਜ਼ ਕਰਨੇ ਹੁੰਦੇ, ਸੋ that fluid ਜਿਹੜਾ ਥੋੜ੍ਹਾ ਬਹੁਤਾ ਹਿਲ ਜੁਲ ਹੋ ਕੇ ਨਰਵ ਕੰਪਰੈਸ਼ਨ ਘੱਟ ਜੇ। ਔਰ ਹੋਰ ਸਾਡੇ ਕੋਲ ਐਡਵਾਂਸ ਮੋਡੈਲਿਟੀ ਜਿਵੇਂ ਹਾਈ ਪਾਵਰ ਲੇਜ਼ਰ ਹੈ, ਫਿਰ ਐਮ ਸਕਲਪਟ ਮਸ਼ੀਨਾਂ ਨੇ ਜਿਹੜੀਆਂ ਹੀਲਿੰਗ ਵਾਸਤੇ ਸਕਸੈਸਫੁਲ ਨੇ। ਪੇਸ਼ੈਂਟ ਨੂੰ ਜਿਹੜੀ ਪੇਨ ਹੈ ਉਹਦੇ ਨਾਲ ਬਹੁਤ ਜਲਦੀ ਫਰਕ ਪੈ ਜਾਂਦਾ, ਕਿਉਂਕਿ ਨਰਵ ਕੰਪਰੈਸ਼ਨ ਰਿਲੀਫ ਹੋ ਜਾਂਦਾ ਜਲਦੀ। ਜਿਹੜਾ ਸੁੰਨਾਪਣ ਵੀ ਇਹਨਾਂ ਨੂੰ ਸੀਗਾ, ਉਹ ਵੀ ਅਸੀਂ ਇਲੈਕਟ੍ਰੀਕਲ ਨਰਵ ਮਸਲ ਸਟਿਮੂਲੇਸ਼ਨ ਦੇ ਨਾਲ ਉਹ ਵੀ ਟਰੀਟ ਕੀਤਾ, ਉਹ ਵੀ ਠੀਕ ਹੈ ਇਹਨਾਂ ਦਾ।
ਇਸ ਦੇ ਨਾਲ ਨਾਲ ਇਹ ਅ, ਇੱਕ ਡਿਸਕ ਪੇਨ ਦੀ ਅ, ਤੁਹਾਡੇ ਕੋਲ ਆਏ, ਇਸ ਤੇ ਹੋਰ ਵੀ ਕ੍ਰਿਟੀਕਲ ਕੇਸ ਆਉਂਦੇ ਹੋਣੇ ਤੁਹਾਡੇ ਕੋਲ?
ਹਾਂਜੀ ਸਰ, ਕਾਫੀ ਟਾਈਪ ਦੇ ਪੇਸ਼ੈਂਟ ਆਉਂਦੇ, ਕੰਜਨਾਈਟਲ ਡਿਸਆਰਡਰ ਦੇ ਪੇਸ਼ੈਂਟ ਆਉਂਦੇ, ਜਿਵੇਂ ਸੀ ਪੀ ਦੇ ਬੱਚੇ ਹੁੰਦੇ ਨੇ ਜਿਹੜੇ ਜਨਮ ਤੋਂ ਚੱਲ ਫਿਰ ਨਹੀਂ ਸਕਦੇ, ਉਹ ਪੇਸ਼ੈਂਟ ਸਾਡੇ ਕੋਲ ਕਾਫੀ ਨੇ। ਅਸੀਂ ਬਿਲਕੁਲ, ਅੱਜ ਤੱਕ ਅਸੀਂ ਬਹੁਤ ਬੱਚੇ ਚਲਾਏ ਨੇ ਜਿਹੜੇ ਬੱਚੇ ਬਿਲਕੁਲ ਵੀ ਆਪਣੀ ਗਰਦਨ ਨਹੀਂ ਸੀ ਖਿਲਾਰਦੇ, ਬੈਠਦੇ ਨਹੀਂ ਸੀ, ਚੱਲਦੇ ਨਹੀਂ ਸੀ, ਉਹ ਬੱਚੇ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਕੋਈ ਗਿਣਤੀ ਨਹੀਂ, ਬਹੁਤ ਬੱਚਾ ਚਲਾਇਆ ਉਹਦੇ ਨਾਲ ਦਾ।
ਉਹ ਵੀ ਟਰੀਟ ਹੋ ਜਾਂਦੇ? ਇਸੇ ਕਰਕੇ ਲੋਕ ਤੁਹਾਨੂੰ ਰਿਕਮੈਂਡ ਕਰਨਾ ਸ਼ੁਰੂ ਕਰ ਦਿੰਦੇ।
ਚਲੋ, ਇਹ ਵਾਹਿਗੁਰੂ ਦੀ ਕਿਰਪਾ ਸਰ, ਬਲੈਸਿੰਗਸ ਆ ਤੁਹਾਡੇ ਭਰਾਵਾਂ ਦੀਆਂ।
ਤੇ ਇਹ ਸਨ doctor ਸਾਹਿਬ ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਟ੍ਰੀਟਮੈਂਟ ਜਿਹੜਾ ਉਹ ਫਿਜ਼ੀਓਥੈਰੇਪੀ ਤਰੀਕੇ ਨਾਲ ਕੀਤਾ ਜਾਂਦਾ, ਜਿੱਥੇ ਕਿ ਬੋਨਸ ਨੂੰ ਦੁਬਾਰਾ ਪੋਜੀਸ਼ਨ 'ਚ ਲਿਆ ਕੇ ਵੱਡੇ ਤੋਂ ਵੱਡੀ ਬਿਮਾਰੀ ਦਾ ਇਲਾਜ ਕੀਤਾ ਜਾ ਸਕਦਾ ਹੈ। ਬਸ ਮਹਿਜ਼ ਇੰਨਾ ਕਿ ਤੁਹਾਨੂੰ ਕੰਸਲਟ ਕਰਨਾ ਪਏਗਾ ਆਪਣੀ ਪ੍ਰੋਬਲਮ ਦੇ ਬਾਰੇ, ਤੁਹਾਨੂੰ ਪੇਨ ਕਿੱਥੇ ਹੋ ਰਹੀ ਹੈ ਉਸ ਦੇ ਬਾਰੇ, ਉਸ ਦਾ ਇਲਾਜ ਫਿਜ਼ੀਓਥੈਰੇਪੀ ਥਰੂ ਕੀਤਾ ਜਾਂਦਾ ਹੈ।